ਕਈ ਹਜ਼ਾਰਾਂ ਦੀ ਤਦਾਦ 'ਚ ਅੱਜ ਮਾਘੀ ਦੀ ਸੰਕ੍ਰਾਂਤੀ ਨੂੰ ਮਨਾਉਣ ਲਈ ਇੱਥੇ ਜੁੜ ਬੈਠੇ ਹਾਂ। ਸਾਰਿਆਂ ਦੀ ਇੱਕੋ ਹੀ ਸੋਚ ਹੈ ਮਾਲਕ ਦੇ ਘਰ ਦੀ, ਤੇ ਸਾਰਿਆਂ ਚੋਂ ਇੱਕ ਪੋਜ਼ਿਟਿਵ ਊਰਜਾ ਨਿਕਲਦੀ ਹੈ। ਇੱਥੇ ਜਿਹੜਾ ਜੀਵ ਆਏਗਾ ਉਹਦੇ ਤੇ ਇਹ ਅਸਰ ਹੋਵੇਗਾ। ਇਸ ਕਰਕੇ ਗੁਰੂ ਜੀ ਨੇ ਕਿਹਾ ਸਤਸੰਗ ਵਿੱਚ ਜਾਣਾ ਚਾਹੀਦਾ ਹੈ ਤਾਂ ਕਿ ਅਸੀਂ ਪੋਜ਼ਿਟਿਵ ਊਰਜਾ ਨੂੰ ਪ੍ਰਾਪਤ ਕਰਦੇ ਰਹੀਏ। ਬੇਸ਼ੱਕ ਇਹ ਸਤਸੰਗ ਅਸੀਂ ਘਰ ਬਹਿ ਕੇ ਵੀ ਸੁਣ ਸਕਦੇ ਹਾਂ, ਪਰ ਸਤਸੰਗ 'ਚ ਜਾਣਾ ਇਸੇ ਲਈ ਜ਼ਰੂਰੀ ਹੈ ਕਿ ਇੱਕ ਪੋਜ਼ਿਟਿਵ ਊਰਜਾ ਨੂੰ ਵੀ ਪ੍ਰਾਪਤ ਕਰ ਸਕੀਏ। ਫਿਰ ਉਹਨਾਂ ਨੇ ਕਿਹਾ ਕਥਾ, ਮਹਾਪੁਰਸ਼ਾਂ ਦੀ ਸੰਗਤ ਦੇ ਨਾਲ ਨਾਲ ਉਹਨਾਂ ਦੇ ਪ੍ਰਵਚਨ ਵੀ ਜ਼ਰੂਰ ਸੁਣਨਾ। ਫਿਰ ਕਥਾ ਰਸ, ਕਥਾ ਸਾਰੇ ਸੁਣਦੇ ਨੇ, ਰਸ ਲੈ ਕੇ ਕੋਈ ਕੋਈ ਜਾਂਦਾ। ਗੁਰੂ ਜੀ ਕਹਿੰਦੇ ਨੇ ਕਥਾ ਦਾ ਰਸ ਵੀ ਆਵੇ, ਕਥਾ ਦੇ ਰਸ ਨੂੰ ਵੀ ਮੰਨਣਾ ਹੈ। ਸੰਤ ਆਚਰਣ, ਸਾਡਾ ਚਾਲ ਚੱਲਣ ਮਾਲਕਾ ਸੰਤਾਂ ਵਰਗਾ ਹੋਵੇ, ਕਿਤੇ ਅਸੀਂ ਵਿਕਾਰੀਆਂ ਵਰਗੇ ਨਾ ਹੋ ਜਾਈਏ, ਨਿੰਦਕਾਂ ਵਰਗੇ ਨਾ ਹੋ ਜਾਈਏ, ਚੁਗਲਖੋਰ ਵਰਗੇ ਨਾ ਹੋ ਜਾਈਏ। ਸਾਡਾ ਕਰੈਕਟਰ, ਸਾਡਾ ਚਾਲ ਚੱਲਣ ਸੰਤਾਂ ਵਰਗਾ ਹੋਵੇ, ਪਵਿੱਤਰ ਚਾਲ ਚੱਲਣ ਰਹੇ ਸਾਡਾ। ਸੰਤ ਚੋ ਮਾਰਗ, ਸਾਡਾ ਮਾਰਗ ਸੰਤਾਂ ਦਾ ਮਾਰਗ ਹੋ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਧਰਮ ਦੀ ਪੌੜੀ ਜੋ ਹੈ, ਸੰਤ ਉਲਗ ਉਲਗਨੀ, ਮੈਨੂੰ ਸੰਤਾਂ ਦੀ ਸੇਵਾ ਬਖਸ਼ ਮਾਲਕਾ, ਮੈਂ ਸੰਗਤ ਦੀ ਸੇਵਾ ਕਰ ਸਕਾਂ। ਉਲਗ ਉਲਗਨੀ ਉਹਨਾਂ ਦੀ ਜੂਠ ਮਾਂਜਣ ਨੂੰ ਮਿਲੇ। ਹੁਣੇ ਸਾਡੀ ਮੀਟਿੰਗ ਹੋ ਰਹੀ ਸੀ ਭੰਡਾਰੇ ਦੇ ਸਬੰਧ 'ਚ, ਤੇ ਸੈਕਟਰੀ ਜੀ ਕਹਿ ਰਹੇ ਸਨ, ਜਦੋਂ ਬਰਤਨ ਸਾਫ਼ ਕਰਨ ਵਾਲਿਆਂ ਦੀ ਸੇਵਾ ਆਈ, ਕਹਿਣ ਲੱਗੀ ਕਿ ਉਹ ਅਸੀਂ ਤੇ ਐਹੀ ਸੋਚਦੇ ਰਹੇ ਕਿ ਉਹ ਸੇਵਾ ਔਖੀ, ਉਹ ਸੇਵਾ ਔਖੀ। ਸਭ ਤੋਂ ਸੇਵਾ ਤੇ ਸਿਆਲ ਦੇ ਵਿੱਚ ਤੁਹਾਡੀ ਔਖੀ ਰਹੀ ਕਿ ਪਾਣੀ 'ਚ ਹੀ ਖੜੇ ਰਹੇ, ਪਾਣੀ 'ਚ ਹੀ ਹੱਥ, ਪਾਣੀ 'ਚ ਹੀ ਪੈਰ। ਹੁਣ ਕਿਹਾ ਕਿ ਗੁਰੂ ਕਿਰਪਾ ਰਹੀ, ਅਸੀਂ ਸਾਰੀਆਂ ਹੀ ਤੰਦਰੁਸਤ ਰਹੀਆਂ, ਸਾਡੇ 'ਚ ਕੋਈ ਬਿਮਾਰ ਨਹੀਂ। ਸੇਵਾ ਕਿਉਂ ਮੰਗੀ? ਸੇਵਾ ਦੇ ਨਾਲ ਅਹਿਮ ਖਤਮ ਹੁੰਦਾ। ਜਿਹੜੇ ਸੇਵਾ ਨਹੀਂ ਕਰਦੇ ਉਹਨਾਂ ਚੋਂ ਅਹਿਮ ਖਤਮ ਨਹੀਂ ਹੁੰਦਾ। ਇਸ ਕਰਕੇ ਹੱਥੀਂ ਸੇਵਾ ਜ਼ਰੂਰ ਕਰਦੇ ਰਹਿਣਾ, ਇਹ ਮੰਗੀ ਹੈ ਗੁਰੂ ਜੀ ਨੇ ਕਿਹਾ। ਗੁਰਮੁਖ ਚ ਗੁਣ ਦੇਣਾ ਕਿ ਉਹ ਸੇਵਾ ਵੀ ਕਰੇ। ਔਰ ਇੱਕ ਮੰਗਿਓ ਭਗਤ ਚਿੰਤਾ ਮਨੀ, ਤੇ ਆਖਰ ਚ ਉਹਨਾਂ ਨੇ ਭਗਤੀ ਮੰਗੀ। ਲੋਹੜੀ ਦਾ ਤਿਉਹਾਰ ਗਿਆ, ਅਸੀਂ ਵੀ ਮਾਲਕ ਦੇ ਚਰਨਾਂ 'ਚ ਇਹ ਸਾਰਾ ਕੁਝ ਮੰਗਣਾ ਹੈ। ਪਾਠੀ ਸਾਹਿਬ ਜੀ ਨੇ 12ਵਾਂ ਉਪਦੇਸ਼ ਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਨੂੰ ਕਹਾ, ਮਾਘ ਮੰਜਨ ਸੰਗ ਸਾਧੂਆਂ ਤੋੜੀ ਕਰ ਇਸਿਨਾਨ। ਮਾਘ ਮਹੀਨਾ ਜਿਹਨੂੰ ਬੜਾ ਪਵਿੱਤਰ ਮਹੀਨਾ ਸਮਝਿਆ ਗਿਆ, ਇਹਨੂੰ ਅੱਜ ਦੇ ਦਿਨ ਨੂੰ ਮਕਰ ਸੰਕ੍ਰਾਂਤੀ ਵੀ ਕਿਹਾ ਗਿਆ। ਅੱਜ ਤੋਂ ਬਾਅਦ ਸੂਰਜ ਦਾ ਰੁਖ ਬਦਲ ਜਾਂਦਾ, ਸਰਦੀ ਦਾ ਜਿਹੜਾ ਬਹੁਤ ਜ਼ਿਆਦਾ ਪਨ ਸੀ ਉਹ ਘਟਣਾ ਸ਼ੁਰੂ ਹੋ ਜਾਂਦਾ, ਦਿਨ ਬਦਲਣੇ ਸ਼ੁਰੂ ਹੋ ਜਾਂਦੇ। ਤੇ ਇਸ ਮਹੀਨੇ ਨੂੰ ਬਹੁਤ ਮਹਾਨ ਮਹੀਨਾ ਭਾਰਤੀ ਸੰਸਕ੍ਰਿਤੀ 'ਚ ਲਿਖਿਆ ਔਰ ਇਸ ਮਹੀਨੇ ਦੇ ਵਿੱਚ ਲੋਕ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ, ਦਾਨ ਕਰਦੇ। ਪਰ ਗੁਰੂ ਅਰਜਨ ਦੇਵ ਜੀ ਨੇ ਬਾਹਰੀ ਤੀਰਥਾਂ ਤੇ ਇਸ਼ਨਾਨ ਕਰਨ ਲਈ ਨਹੀਂ ਕਿਹਾ, ਕਿਉਂਕਿ ਜਿਤਨੇ ਬਾਹਰੀ ਤੀਰਥ ਨੇ ਉਹ ਅਸਥੂਲ ਨੇ ਤੇ ਸਾਡੇ ਅਸਥੂਲ ਸਰੀਰ ਦੀ ਮੈਲ ਲਾਹ ਸਕਦੇ ਨੇ, ਮਨ ਦੀ ਮੈਲ ਨਹੀਂ ਲਾਹ ਸਕਦੇ। ਮਨ ਸੂਖਸ਼ਮ ਹੈ, ਸੂਖਸ਼ਮ ਦੀ ਮੈਲ ਅਸਥੂਲ ਨਹੀਂ ਲਾਹ ਸਕਦਾ। ਪਵਿੱਤਰ ਅਸੀਂ ਮਨ ਨੂੰ ਕਰਨ ਲਈ ਜਾ ਰਹੇ ਹਾਂ ਤੇ ਮਨ ਦੀ ਮੈਲ ਸਰੀਰ ਨੂੰ ਧੋਣ ਨਾਲ ਖਤਮ ਨਹੀਂ ਹੋਣੀ। ਬੇਸ਼ੱਕ ਕੁੰਭ ਦਾ ਮੇਲਾ ਹੁਣ ਸ਼ੁਰੂ ਹੋਇਆ, ਕਈ ਲੱਖਾਂ ਲੋਕ ਜਿਹੜੇ ਕੁੰਭ ਦੇ ਇਸ਼ਨਾਨ ਕਰਨਗੇ, ਇਹੋ ਹੀ ਸੋਚ ਕਰਕੇ ਕਿ ਉੱਥੇ ਨਹਾਉਣ ਨਾਲ ਸਾਡੇ ਪਾਪ ਲੱਥ ਜਾਣਗੇ। ਪਰ ਗੁਰਬਾਣੀ ਵਿੱਚ ਸਾਫ਼-ਸਾਫ਼ ਕਹਿਤਾ ਹੈ, ਮਨ ਕੀ ਮੈਲ ਨਾ ਤਨ ਤੇ ਜਾਤ। ਮਨ ਦੀ ਮੈਲ ਸਰੀਰ ਨੂੰ ਧੋਣ ਨਾਲ ਖਤਮ ਨਹੀਂ ਹੋਣੀ। ਇਸ਼ਨਾਨ ਕਰਨਾ ਹੈ, ਸਰੀਰ ਨੂੰ ਸਾਫ਼ ਸੁਥਰਾ ਰੱਖਣਾ, ਪਰ ਸਰੀਰ ਨੂੰ ਸਾਫ਼ ਸੁਥਰਾ ਰੱਖਣ ਦੇ ਨਾਲ ਮਨ ਦੀ ਮੈਲ ਖਤਮ ਨਹੀਂ ਹੋਣੀ। ਜਿੱਥੇ ਅਸੀਂ ਸਰੀਰ ਦੀ ਸਫਾਈ ਕਰਦੇ ਹਾਂ, ਸਰੀਰ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਉੱਥੇ ਮਨ ਨੂੰ ਵੀ ਸਾਫ਼ ਸੁਥਰਾ ਰੱਖਣਾ। ਤੋ ਮਨ ਨੂੰ ਸਾਫ਼ ਸੁਥਰਾ ਕਿਸ ਤਰ੍ਹਾਂ ਰੱਖਾਂਗੇ? ਮਾਘ ਮੰਜਨ ਸੰਗ ਸਾਧੂਆਂ ਤੋੜੀ ਕਰ ਇਸਿਨਾਨ। ਕਹਿੰਦੇ ਸਾਧੂਆਂ ਦੀ ਸੰਗਤ 'ਚ ਜਾ, ਮੰਜਨ ਉੱਥੇ ਜਾ ਕੇ ਇਸ਼ਨਾਨ ਕਰ। ਮੰਜਨ ਤੇ ਇਸ਼ਨਾਨ ਦੋ ਵਾਰੀ ਆ ਗਏ। ਮੰਜਨ ਦਾ ਭਾਵ ਵੀ ਇਸ਼ਨਾਨ ਹੈ ਤੇ ਇਸ਼ਨਾਨ ਦਾ ਵੀ ਭਾਵ ਇਸ਼ਨਾਨ ਹੈ, ਤੇ ਦੋਨਾਂ ਦਾ ਭਾਵ ਇੱਕੋ ਹੀ ਹੈ, ਪਰ ਥੋੜਾ ਜਿਹਾ ਅੰਤਰ ਹੈ। ਇਸ਼ਨਾਨ ਹੁੰਦਾ ਜੋ ਅਸੀਂ ਮੱਗ ਦੇ ਨਾਲ ਆਪਣੇ ਉੱਪਰ ਪਾਣੀ ਪਾ ਲੈਂਦੇ ਹਾਂ, ਚਾਹੇ ਸਾਵਰ ਨਾਲ ਪਾਣੀ ਉੱਪਰ ਸੁੱਟ ਲੈਂਦੇ ਹਾਂ, ਚਾਹੇ ਬੁੱਕਾਂ ਨਾਲ ਪਾਣੀ ਪਾ ਲਿਆ। ਤੇ ਮੰਜਨ ਹੁੰਦਾ ਡੁਬਕੀ ਲਗਾ ਕੇ ਇਸ਼ਨਾਨ ਕਰਨਾ। ਕਿਸੇ ਤਲਾਅ 'ਚ, ਸਰੋਵਰ 'ਚ, ਨਦੀ 'ਚ, ਨਾਲੇ 'ਚ ਜਦੋਂ ਡੁਬਕੀ ਮਾਰਦੇ ਆ, ਉਹਨੂੰ ਮੰਜਨ ਕਹਿੰਦੇ ਨੇ। ਗੁਰੂ ਜੀ ਨੇ ਇੱਥੇ ਡੁਬਕੀ ਮਾਰਨ ਵਾਲੇ ਨਹਾਉਣ ਦੀ ਗੱਲ ਕੀਤੀ। ਕਹਿੰਦੇ ਨੇ ਸਾਧੂਆਂ ਦੀ ਸੰਗਤ 'ਚ ਜਾਣਾ ਤੇ ਡੁਬਕੀ ਮਾਰ ਕੇ, ਕਹਿਣ ਦਾ ਭਾਵ ਗਹਿਰਾਈ 'ਚ ਜਾ ਕੇ ਸਤਸੰਗ ਨੂੰ ਸੁਣਨਾ। ਇਹ ਨਹੀਂ ਕਿ ਇੱਧਰੋਂ ਸੁਣਿਆ ਇੱਧਰ ਕੱਢ ਦਿੱਤਾ। ਜ਼ਿਆਦਾਤਰ ਸਾਡਾ ਇਹੀ ਹੁੰਦਾ, ਜਾਂਦੇ ਅਸੀਂ ਜ਼ਰੂਰ ਹਾਂ ਸਤਸੰਗ 'ਚ, ਇੱਕ ਕੰਨੋਂ ਸੁਣਦੇ ਹਾਂ, ਦੂਜੇ ਕੰਨ ਕੱਢ ਦਿੰਦੇ ਹਾਂ। ਨਹੀਂ, ਜੇਕਰ ਅਸੀਂ ਸਤਿਗੁਰੂ ਜੀ ਦੀ ਗੱਲ ਨੂੰ ਮੰਨ ਲਈਏ, ਗਹਿਰਾਈ 'ਚ ਜਾਈਏ ਸਤਸੰਗ, ਉਹਨੂੰ ਆਪਣੇ 'ਚ ਮਨ 'ਚ ਬਿਠਾ ਲਈਏ, ਤੇ ਸਾਡਾ ਭਲਾ ਹੋਣੋਂ ਕਦੇ ਰੋਕ ਨਹੀਂ ਸਕਦਾ। ਸਤਸੰਗ ਦਾ ਇੱਕ ਬੋਲ ਵੀ ਅਗਰ ਅਸੀਂ ਆਪਣੇ ਮਨ 'ਚ ਬਿਠਾ ਲਈਏ, ਸਾਡਾ ਜੀਵਨ ਬਦਲ ਜਾਏਗਾ। ਕਹਾਣੀ ਹੈ, ਇੱਕ ਦ੍ਰਿਸ਼ਟਾਂਤ ਹੈ। ਕੋਈ ਰਾਜਾ ਸੀ, ਉਹਦੇ ਘਰ ਚੋਰੀ ਹੋ ਗਈ ਤੇ ਬਹੁਤ ਜ਼ਿਆਦਾ ਖਜ਼ਾਨਾ ਉਹਦਾ ਲੁੱਟ ਕੇ ਚੋਰ ਲੈ ਗਏ। ਰਾਜੇ ਨੂੰ ਪਤਾ ਨਹੀਂ ਚੱਲਿਆ। ਰਾਜਾ ਕੁਝ ਅਸੂਲਾਂ ਦਾ ਪੱਕਾ ਸੀ। ਉਹਨਾਂ ਆਪਣੇ ਮੰਤਰੀ ਮੰਡਲ ਨੂੰ ਬੁਲਾਇਆ ਕਿ ਚੋਰ ਪਕੜਨਾ ਹੈ, ਪਰ ਨਜਾਇਜ਼ ਕਿਸੇ ਨੂੰ ਮਾਰਨਾ ਨਹੀਂ। ਤੋ ਮੰਤਰੀ ਕਹਿਣ ਲੱਗੇ, ਹੁਣ ਮਹਾਰਾਜ ਜੀ, ਨਜਾਇਜ਼ ਮਾਰਨਾ ਨਹੀਂ ਤਾਂ ਕੌਣ ਚੋਰ ਕਹਿ ਦੇਗਾ ਮੈਂ ਚੋਰੀ ਕੀਤੀ ਹੈ? ਕਹਿੰਦੇ ਕੋਈ ਰਾਸਤਾ ਢੂੰਢੋ, ਕੋਈ ਰਾਸਤਾ ਲੱਭੋ ਕਿ ਚੋਰ ਬਿਨਾਂ ਪਰੇਸ਼ਾਨੀ ਤੋਂ ਮਿਲ ਜਾਏ। ਤੋ ਕੋਈ ਵੀ ਕੰਮ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਹੜਾ ਨਾ ਹੋ ਸਕੇ। ਉਹਨਾਂ ਵਿੱਚੋਂ ਇੱਕ ਵਜ਼ੀਰ ਕਹਿਣ ਲੱਗਾ, ਹਾਂ ਰਾਜਾ, ਅਸੀਂ ਐਸਾ ਚੋਰ ਢੂੰਡ ਸਕਦੇ ਹਾਂ, ਥੋੜਾ ਸਮਾਂ ਦਿੱਤਾ ਜਾਏ। ਕਹਿੰਦੇ ਠੀਕ ਹੈ। ਉਧਰ ਜਿਹੜਾ ਚੋਰ ਸੀ, ਜਿਹਨੇ ਚੋਰੀ ਕੀਤੀ ਸੀ, ਉਹਨੂੰ ਪਤਾ ਸੀ ਮੈਂ ਰਾਜੇ ਦੀ ਚੋਰੀ ਕੀਤੀ ਹੋਈ ਹੈ, ਰਾਜਾ ਮੈਨੂੰ ਕਦੀ ਨਾ ਕਦੀ ਬੁਲਾ ਸਕਦਾ। ਇੱਕ ਦਿਨ ਉਹ ਕੁਦਰਤੀ ਜਾ ਰਿਹਾ ਸੀ ਤੇ ਰਸਤੇ 'ਚ ਕਿਤੇ ਸਤਸੰਗ ਸੀ, ਜਿਸ ਤਰ੍ਹਾਂ ਇੱਥੋਂ ਦੀ ਗੁਜ਼ਰਨਾ ਹੋਈ ਬਾਹਰ ਦੇ ਰਸਤੇ। ਉਹਦੇ ਪਿਤਾ ਨੇ ਸਮਝਾਇਆ ਹੋਇਆ ਸੀ ਕਿ ਬੇਟਾ, ਕਿਤੇ ਸੰਤਾਂ ਦਾ ਸਤਸੰਗ ਨਹੀਂ ਸੁਣਨਾ, ਐਸਾ ਨਾ ਹੋਏ ਤੂੰ ਚੋਰੀਆਂ ਕਰਨਾ ਛੱਡ ਦੇਵੇਂ, ਤੇਰੀ ਬੁੱਧੀ ਸਾਫ਼ ਹੋ ਜਾਏ, ਤੇਰਾ ਟੱਬਰ ਭੁੱਖਾ ਮਰ ਜਾਏਗਾ। ਇਸ ਕਰਕੇ ਸੰਤਾਂ ਦੀ ਸੰਗਤ 'ਚ ਕਦੇ ਵੀ ਨਹੀਂ ਜਾਣਾ। ਇੱਕ ਸੇਵਾਦਾਰ ਬੜਾ ਹੱਸਿਆ ਇੱਕ ਦਿਨ ਆ ਕੇ, ਕਹਿੰਦਾ ਬਾਬਾ ਜੀ ਮੇਰਾ ਸਾਂਢੂ ਮੇਰੇ ਨਾਲ ਆਇਆ ਜਿਹੜਾ, ਇਹ ਕਹਿੰਦਾ ਮੈਨੂੰ ਲੈ ਤੇ ਚੱਲ, ਪਰ ਮੇਰੀ ਦ੍ਰਿਸ਼ਟੀ ਨਾ ਪਵਾਈ ਕਿਤੇ, ਮੇਰੇ ਤੇ ਸੰਤਾਂ ਦੀ ਦ੍ਰਿਸ਼ਟੀ ਨਾ ਪਵਾਈ। ਕਹਿੰਦਾ ਕਿਉਂ? ਕਹਿੰਦਾ ਤੂੰ ਗਿਆ ਤੂੰ ਵੀ ਸ਼ਰਾਬ ਛੱਡਤੀ, ਉਹ ਗਿਆ ਉਹ ਵੀ ਛੱਡਤੀ, ਤੇ ਮੇਰਾ ਤੇ ਜੀ ਕਰਦਾ ਨਹੀਂ ਮੈਂ ਪੀਂਦਾ ਰਵਾਂ। ਕਹਿੰਦਾ ਮੈਂ ਕਾਹਦੇ ਲਈ ਤੇਰੇ ਤੇ ਦ੍ਰਿਸ਼ਟੀ ਪਵਾਉਣੀ ਆ, ਤੂੰ ਪੀਣੀ ਤੇ ਪੀ ਚੱਲ। ਚਲੋ ਕਹਿੰਦਾ ਭਾਵ ਕਈਆਂ ਦਾ ਹੁੰਦਾ ਕਿ ਬੁਰਾ ਕੰਮ ਨਹੀਂ ਛੱਡਣਾ। ਉਹਦੇ ਪਿਤਾ ਦੀ ਵੀ ਸੋਚ ਸੀ ਕਿ ਚੋਰੀ ਨਾ ਸੱਟੀ ਜਾਏ, ਇਹ ਕਿਤੇ ਸੰਤਾਂ ਦੇ ਸਤਸੰਗ ਚ ਨਾ ਜਾਏ। ਕਹਿੰਦਾ ਪਿਤਾ ਜੀ ਮੈਂ ਜੇ ਕਿਤੇ ਭੁੱਲ ਭੁਲੇਖੇ ਉੱਥੋਂ ਦੀ ਗੁਜ਼ਰਨਾ ਪੈ ਜਾਏ, ਸੰਤਾਂ ਦੇ ਸਤਸੰਗ ਦੀ ਆਵਾਜ਼ ਕੰਨ 'ਚ ਪੈ ਜਾਏ, ਕੀ ਕਰਨਾ? ਕਹਿੰਦੇ ਕੰਨ 'ਚ ਤੇ ਪੈਣ ਹੀ ਨਹੀਂ ਦੇਣੀ, ਤੂੰ ਮੇਰਾ ਬੇਟਾ ਤੇ ਮੇਰੀ ਗੱਲ ਨੂੰ ਮੰਨਣਾ। ਪਿਤਾ ਕਰਾਂਗਾ ਕੀ? ਕਹਿੰਦੇ ਉੱਥੇ ਕੰਨਾਂ 'ਚ ਉਂਗਲੀਆਂ ਦੇ ਲਈ, ਸੰਤਾਂ ਦੀ ਬਿਲਕੁਲ ਗੱਲ ਨਹੀਂ ਸੁਣਨਾ। ਕਹਿਣ ਲੱਗਾ ਠੀਕ ਹੈ ਪਿਤਾ ਜੀ। ਬੇਟਾ ਵੀ ਬੜਾ ਵਫਾਦਾਰ ਸੀ ਪਿਤਾ ਦਾ। ਕੁਦਰਤੀ ਉਹ ਇੱਕ ਦਿਨ ਚੋਰੀ ਕਰਨ ਜਾਂ ਕਿਸੇ ਕੰਮ ਨਿਕਲਿਆ, ਅੱਗੇ ਸੰਤ ਪ੍ਰਵਚਨ ਕਰ ਰਹੇ ਸਨ। ਜਦੋਂ ਸੰਤ ਪ੍ਰਵਚਨ ਕਰ ਰਹੇ ਸਨ ਤਾਂ ਸੋਚਣ ਲੱਗਾ ਕਿ ਸੰਤਾਂ ਦਾ ਸਤਸੰਗ ਤੇ ਸੁਣਨਾ ਨਹੀਂ, ਕੁਛ ਵੀ ਹੋ ਜਾਏ। ਪਿਤਾ ਨੇ ਕਿਹਾ ਸੀ ਕਿ ਜੇ ਕਿਤੇ ਲਾਗੋਂ ਦੀ ਗੁਜ਼ਰਨਾ ਹੀ ਪੈ ਜਾਏ ਤੇ ਕੰਨਾਂ 'ਚ ਉਂਗਲੀਆਂ ਦੇ ਲਈਆਂ, ਮੈਂ ਦੇਰੀ ਨਾ ਹੋ ਜਾਏ। ਉਹਨੇ ਕੰਨਾਂ 'ਚ ਚੰਗੀ ਤਰ੍ਹਾਂ ਉਂਗਲੀਆਂ ਦੇ ਲਈਆਂ ਤੇ ਤੁਰਿਆ ਜਾ ਰਿਹਾ। ਅਚਾਨਕ ਉਹਦੇ ਪੈਰ 'ਚ ਕੋਈ ਕਾਂਟਾ ਵਗੈਰਾ ਚੁੱਭ ਗਿਆ, ਚਾਹੇ ਉਹਨੂੰ ਠੇਡਾ ਲੱਗ ਗਿਆ, ਤੇ ਕੀ ਹੋ ਗਿਆ, ਕੰਨਾਂ 'ਚ ਉਂਗਲੀਆਂ ਕੱਢਣੀਆਂ ਪਈਆਂ। ਜਾਂ ਹੀ ਕੰਨਾਂ 'ਚੋਂ ਉਂਗਲੀ ਕੱਢੀ ਤੇ ਸੰਤ ਪ੍ਰਵਚਨ ਕਰ ਰਹੇ ਸਨ ਤੇ ਉਹ ਕਹਿ ਰਹੇ ਸਨ ਕਿ ਜਿਹੜੇ ਦੇਵਤੇ ਹੁੰਦੇ ਨੇ ਉਹਨਾਂ ਦੀ ਪਰਸਾਈ ਨਹੀਂ ਹੁੰਦੀ। ਕੀ ਕਹਿ ਰਹੇ ਸਨ? ਜਿਹੜੇ ਦੇਵਤੇ ਹੁੰਦੇ ਨੇ ਉਹਨਾਂ ਦੀ ਪਰਸਾਈ ਨਹੀਂ ਹੁੰਦੀ। ਤੇ ਜਲਦੀ ਨਾਲ ਉਸਨੇ ਫੇਰ ਕੰਨ ਚ ਉਂਗਲੀਆਂ ਦੇ ਲਈਆਂ। ਮਨ ਚ ਪਛਤਾਵਾ ਬਹੁਤ ਹੈ ਕਿ ਸੰਤਾਂ ਦਾ ਇੱਕ ਬੋਲ ਕੰਨਾਂ 'ਚ ਪੈ ਗਿਆ, ਮੇਰਾ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਵੇਗਾ। ਪਿਤਾ ਦੀ ਮੈਂ ਗੱਲ ਨਹੀਂ ਮੰਨੀ, ਪਿਤਾ ਤੋਂ ਬੇਮੁਖ ਹੋ ਗਿਆ। ਮਨਾ ਤੂੰ ਬਹੁਤ ਗਲਤ ਕੀਤਾ, ਪਰ ਮਜਬੂਰੀ ਬਣ ਗਈ, ਕੰਡਾ ਤੇ ਕੱਢਣਾ ਸੀ, ਚਲੋ ਚਲਾ ਗਿਆ। ਇੱਕ ਨੌਕਰ ਉਧਰ ਰਾਜੇ ਨੇ ਮੀਟਿੰਗ ਬੁਲਾਈ ਹੋਈ ਹੈ ਕਿ ਕਿਸੇ ਵੀ ਤਰੀਕੇ ਚੋਰ ਨੂੰ ਪਕੜਨਾ ਹੈ। ਤੋ ਇੱਕ ਵਜ਼ੀਰ ਕਹਿੰਦਾ ਚੋਰ ਪਕੜਿਆ ਜਾਏ। ਸਾਡੇ ਇੱਕ ਇਸਤਰੀ ਹੈ, ਉਹ ਬਹੁਤ ਹੀ ਸਿਆਣੀ, ਬੜੀ ਕਲੇਵਰ, ਉਸ ਨੂੰ ਬਕਾ ਲੇਗੀ, ਜਿਹੜਾ ਚੋਰ ਹੋਏਗਾ ਉਹਨੂੰ ਬਕਾ ਲੇਗੀ। ਸੱਚ? ਕਹਿੰਦੇ ਹਾਂ। ਉਹਨਾਂ ਨੇ ਸਾਰੇ ਚੋਰ ਇਕੱਠੇ ਕਰ ਲਏ।
ਤੇ ਉਸ ਨੂੰ ਕਿਹਾ, ਕਹਿੰਦੀ ਚੋਰ ਬਕੇਗਾ ਮੇਰੇ ਸਾਹਮਣੇ ਕਿ ਮੈਂ ਚੋਰੀ ਕੀਤੀ। ਉਹਨੂੰ ਗੱਲਾਂ ਕਰਨ ਦੀ ਇਤਨੀ ਕਲਾ ਸੀ, ਇਤਨੀ ਜਾਚ ਸੀ ਕਿ ਉਹਦੀਆਂ ਗੱਲਾਂ 'ਚ ਬੰਦਾ ਭਰਮ ਜਾਂਦਾ ਔਰ ਉਹਦੇ ਸਾਹਮਣੇ ਕਦੇ ਵੀ ਝੂਠ ਨਾ ਬੋਲ। ਉਸ ਦਿਨ ਉਹ ਇੱਕ ਦੇਵੀ ਦੇ ਰੂਪ 'ਚ ਆ ਗਈ, ਦੇਵੀ ਬਣ ਕੇ ਆ ਗਈ ਔਰ ਬੜੇ ਅਜੀਬ ਢੰਗ ਦੇ ਨਾਲ ਉਹਨੂੰ ਪ੍ਰਗਟ ਕੀਤਾ ਗਿਆ। ਰਾਜਾ ਸੀ, ਕੋਈ ਕਮੀ ਨਹੀਂ ਸੀ ਉਹਦੇ ਪਾਸ। ਜਦੋਂ ਪ੍ਰਗਟ ਹੋ ਗਈ ਤਾਂ ਜਿਤਨੇ ਚੋਰ ਸਾਰੇ ਨਤਮਸਤਕ ਹੋ ਗਏ, ਉਹ ਵੀ ਹੋ ਗਏ। ਦੇਵੀ ਪ੍ਰਗਟ ਹੋ ਗਈ, ਦੇਵੀ ਦੇ ਦਰਸ਼ਨ ਹੋ ਗਏ ਅੱਜ, ਸਾਰੇ ਬੜੇ ਖੁਸ਼ ਨੇ। ਦੇਵੀ ਨੇ ਕਿਹਾ, ਦੇਖੋ ਮੈਂ ਪ੍ਰਗਟ ਹੋਈ ਹਾਂ, ਮੈਂ ਕਿਸੇ ਦਾ ਬੁਰਾ ਨਹੀਂ ਚਾਹੁੰਦੀ। ਮੇਰੇ ਅੱਗੇ ਰਾਜੇ ਨੇ ਇੱਕ ਬੇਨਤੀ ਕੀਤੀ, ਮੇਰੇ ਅੱਗੇ ਸੁਖਨਾ ਕੀਤੀ ਕਿ ਮੇਰਾ ਜਿਹੜਾ ਖਜ਼ਾਨਾ ਲੁੱਟ ਕੇ ਲੈ ਗਿਆ ਉਸ ਨੂੰ ਭਸਮ ਕਰ ਦੇ। ਮੈਂ ਕਿਹਾ ਨਹੀਂ, ਜੇ ਉਸੇ ਤਰ੍ਹਾਂ ਹੀ ਮੰਨ ਜਾਏ ਤੇ ਉਹਨੂੰ ਭਸਮ ਕਰਨ ਦੀ ਜ਼ਰੂਰਤ ਨਹੀਂ ਹੈ। ਮੈਂ ਸਭ ਨੂੰ ਇਹ ਦੱਸ ਦਿੰਦੀ ਹਾਂ, ਤੁਹਾਨੂੰ ਸੂਚਨਾ ਦੇ ਦਿੰਦੀ ਹਾਂ, ਬੜੀ ਕਰੜੀ ਆਵਾਜ਼ ਦੇ ਵਿੱਚ ਬੋਲ ਰਹੀ ਹੈ ਕਿ ਮੈਂ ਜਿਸ ਨੇ ਵੀ ਚੋਰੀ ਕੀਤੀ ਉਹਨੂੰ ਭਸਮ ਕਰ ਦੇਵਾਂਗੀ, ਨਹੀਂ ਤਾਂ ਉਹ ਖੜਾ ਹੋ ਕੇ ਦੱਸ ਦੇ ਕਿ ਮੈਂ ਚੋਰੀ ਕੀਤੀ ਹੈ, ਮੈਂ ਪਹਿਚਾਨ ਲਿਆ ਉਹਨੂੰ, ਮੈਂ ਸਮਝ ਗਈ ਹਾਂ ਉਹਨੂੰ, ਇੱਥੇ ਹੀ ਬੈਠਾ ਹੋਇਆ, ਕਿਉਂਕਿ ਸਾਰੇ ਚੋਰ ਉੱਥੇ ਬੈਠੇ ਹੋਏ ਸਨ। ਉਹ ਦਿਲੋਂ ਡਰ ਗਿਆ ਵਿਚਾਰਾ, ਕਹਿੰਦਾ ਉਹ ਅੱਜ ਭਸਮ ਕਰ ਦੇਣਾ ਇਹਨੇ, ਬੜੀ ਤਾਕਤ ਹੈ, ਬੜੀ ਸ਼ਕਤੀ ਹੈ। ਸੋਚ ਹੀ ਰਿਹਾ ਸੀ ਤੂੰ ਸਤ ਸੰਤਾਂ ਦੀ ਗੱਲ ਯਾਦ ਆ ਗਈ ਹੈ। ਸੰਤ ਕਹਿੰਦੇ ਸਨ ਦੇਵੀ ਦੇਵਤੇ ਦੀ ਪਰਸਾਈ ਨਹੀਂ ਹੁੰਦੀ, ਮੈਂ ਵੇਖਾਂ ਭਲਾ ਇਹਦੀ ਪਰਸਾਈ ਹੈ ਕਿ ਨਹੀਂ ਹੈ। ਉਹ ਇਧਰ ਉਧਰ ਵੇਖਦਾ ਰਿਹਾ, ਉਹ ਆਖਰ ਉਹਨੇ ਵੇਖਿਆ ਉਹਦੀ ਪਰਸਾਈ ਪੈ ਰਹੀ ਸੀ। ਕਹਿੰਦਾ ਕੁਛ ਵੀ ਹੈ, ਚਾਹੇ ਤੇ ਸੰਤ ਝੂਠਾ ਤੇ ਚਾਹੇ ਦੇਵੀ ਝੂਠੀ। ਜੇ ਮੈਂ ਕਹਿੰਦਾ ਹਾਂ ਮੈਂ ਚੋਰੀ ਕੀਤੀ ਆ, ਛੱਡਣਾ ਇਹਨਾਂ ਮੈਨੂੰ ਤਾਂ ਵੀ ਨਹੀਂ, ਤੇ ਜੇ ਮੈਂ ਕਹਿੰਦਾ ਨਹੀਂ ਕੀਤੀ ਤੇ ਭਸਮ ਇਹਨੇ ਮੈਨੂੰ ਤਾਂ ਵੀ ਕਰਨਾ। ਜੇ ਇਹ ਭਸਮ ਕਰ ਗਈ ਤੇ ਸੰਤ ਝੂਠਾ, ਤੇ ਕਹਿੰਦੇ ਸੰਤ ਝੂਠ ਬੋਲਦੇ ਨਹੀਂ ਹੈ। ਸੰਤਾਂ 'ਚ ਤੇ ਰੱਬ 'ਚ ਫਰਕ ਕੋਈ ਨਹੀਂ ਹੁੰਦਾ। ਉਹਦਾ ਪੂਰਾ ਵਿਸ਼ਵਾਸ ਸੰਤਾਂ ਤੇ ਬਣ ਚੁੱਕਾ ਸੀ। ਉਹ ਖੜਾ ਹੋ ਕੇ ਨਹੀਂ ਬੋਲਿਆ। ਕੱਲੇ ਕੱਲੇ ਨੂੰ ਪੁੱਛਿਆ ਗਿਆ, ਤੂੰ ਤੇ ਨਹੀਂ ਚੋਰੀ ਕੀਤੀ, ਤੂੰ ਤੇ ਨਹੀਂ ਕੀਤੀ। ਉਹਦਾ ਨੰਬਰ ਜਦੋਂ ਆਇਆ ਉਹਨੂੰ ਕਿਹਾ ਨਹੀਂ ਮੈਂ ਵੀ ਨਹੀਂ ਕੀਤੀ। ਘਰ ਆ ਗਿਆ, ਕਹਿੰਦਾ ਪਿਤਾ ਤੂੰ ਜਿਹੜੀ ਗੱਲ ਕਹੀ ਸੀ ਨਾ ਸੰਤਾਂ ਦੇ ਪ੍ਰਵਚਨ ਨਹੀਂ ਸੁਣਨੇ, ਮੈਨੂੰ ਜੀਵਤ ਰੱਖਿਆ ਤੇ ਸੰਤਾਂ ਦੇ ਪ੍ਰਵਚਨਾਂ ਹੀ ਨੇ ਰੱਖਿਆ। ਅੱਜ ਇਹ ਸਾਰਾ ਖਜ਼ਾਨਾ ਮੇਰਾ ਆਪਣਾ ਹੋ ਗਿਆ। ਅਗਰ ਮੈਂ ਸੰਤਾਂ ਦੇ ਪ੍ਰਵਚਨ ਨਾ ਸੁਣੇ ਹੁੰਦੇ ਤੇ ਮੈਨੂੰ ਰਾਜੇ ਨੇ ਫਾਂਸੀ ਅੱਜ ਚਾੜਨਾ ਹੀ ਚਾੜਨਾ ਸੀ। ਇਸ ਕਰਕੇ ਪਿਤਾ ਜੀ, ਸੰਤਾਂ ਦੇ ਪ੍ਰਵਚਨ ਸੁਣਨੇ ਚਾਹੀਦੇ ਨੇ। ਅੱਜ ਤੋਂ ਲੈ ਕੇ ਮੈਂ ਚੋਰੀ ਛੱਡੀ ਔਰ ਕੱਲ ਨੂੰ ਇਹ ਜਿਤਨਾ ਲੁੱਟਿਆ ਹੋਇਆ ਸਮਾਨ ਆ ਰਾਜੇ ਨੂੰ ਮੈਂ ਦੇ ਦੇਵਾਂਗਾ ਤੇ ਦੱਸ ਦੇਵਾਂਗਾ ਮੇਰਾ ਸੰਤ ਸੱਚਾ ਹੈ, ਤੇਰੀ ਦੇਵੀ ਝੂਠੀ। ਗੁਰੂ ਪਿਆਰੀ ਸਤਸੰਗਤ, ਸਤਿਗੁਰ ਅਰਜਨ ਦੇਵ ਜੀ ਕਹਿੰਦੇ ਨੇ ਕਿ ਉਹਨਾਂ ਦੇ ਸਤਸੰਗ ਦੀ ਗਹਿਰਾਈ 'ਚ ਜਾਓ, ਕੇਵਲ ਸਤਸੰਗ ਸੁਣ ਕੇ ਇੱਧਰ ਉਧਰ ਨਹੀਂ ਕੱਢਣਾ। ਧੂੜੀ ਕਰ ਇਸ਼ਨਾਨ, ਉਹਨਾਂ ਦੇ ਚਰਨਾਂ ਦੀ ਧੂੜੀ 'ਚ ਇਸ਼ਨਾਨ ਕਰਨਾ। ਵੈਸੇ ਤਾਂ ਉਹਨਾਂ ਦੇ ਬਾਹਰ ਦੇ ਚਰਨਾਂ ਨੂੰ ਵੀ ਨਮਸਕਾਰ ਹੈ, ਇੱਥੇ ਸਤਿਗੁਰਾਂ ਨੇ ਉਹਨਾਂ ਦੇ ਰੂਹਾਨੀ ਚਰਨਾਂ ਦੀ ਗੱਲ ਕੀਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਤਨੇ ਤੀਰਥ ਨੇ ਇਹ ਕਿਹਨਾਂ ਬਣਾਏ ਨੇ? ਸੰਤਾਂ ਨੇ ਬਣਾਏ ਨੇ। ਜਿੱਥੇ ਜਿੱਥੇ ਸੰਤਾਂ ਦੇ ਚਰਨ ਪਏ ਉੱਥੇ ਉੱਥੇ ਤੀਰਥ ਬਣ ਗਏ। ਇੱਥੇ ਸੁਆਮੀ ਜਗਤ ਗਿਰੀ ਜੀ ਦੇ ਚਰਨ ਪਏ, ਇੱਥੇ ਤੀਰਥ ਬਣ ਗਿਆ। ਅੱਜ ਤੁਸੀਂ 25 ਦਸੰਬਰ ਨੂੰ ਦੇਖਿਆ, ਲੱਖਾਂ ਲੋਕਾਂ ਨੇ ਸਤਸੰਗ ਚ ਆ ਕੇ ਇਸ਼ਨਾਨ ਕੀਤਾ। ਸੰਤਾਂ ਦੇ ਜਿੱਥੇ ਵੀ ਚਰਨ ਪਏ ਉੱਥੇ ਤੀਰਥ ਬਣ ਗਿਆ। ਇਸ ਕਰਕੇ ਸੰਤਾਂ ਦੇ ਚਰਨ ਵੱਡੇ ਕਿ ਤੀਰਥ ਵੱਡਾ? ਸੰਤਾਂ ਦੇ ਚਰਨ ਵੱਡੇ, ਜਿੱਥੇ ਵੀ ਪਏ ਉੱਥੇ ਹੀ ਤੀਰਥ ਬਣ ਗਏ। ਇਸ ਕਰਕੇ ਉਹਨਾਂ ਦੇ ਚਰਨਾਂ 'ਚ ਜਾਣ ਲਈ ਗੁਰੂ ਜੀ ਨੇ ਕਿਹਾ, ਫਿਰ ਹਰ ਕਾ ਨਾਮ ਧਿਆਏ ਸੁਣ ਤੇ ਸਭਨਾ ਨੂੰ ਕਰ ਦਾਨ। ਹਰੀ ਦੇ ਨਾਮ ਨੂੰ ਧਿਆਉਣਾ ਹੈ, ਸੁਣਨਾ ਹੈ, ਪਹਿਲਾਂ ਆਪ ਸਿਮਰਨ ਕਰਨਾ ਹੈ ਤੇ ਫਿਰ ਸਭਨਾ ਨੂੰ ਕਰ ਦਾਨ। ਫਿਰ ਦੂਸਰੀ ਸੰਗਤ ਨੂੰ ਵੀ ਗੁਰੂ ਚਰਨਾਂ ਨਾਲ ਜੋੜਨਾ। ਇਹ ਸਭ ਤੋਂ ਵੱਡਾ ਦਾਨ ਗੁਰੂ ਜੀ ਨੇ ਕਹਿ ਦਿੱਤਾ। ਕਿਉਂ? ਦੁਨੀਆ ਦੇ ਵਿੱਚ ਦਾਨੀ ਲੱਭਦੇ ਨੇ। ਸਰਦੀਆਂ ਆ ਗਈਆਂ, ਗਰਮ ਕੱਪੜੇ ਵੰਡ ਤੇ ਵਧੀਆ ਗੱਲ ਹੈ। ਕਿਸੇ ਕੋਲ ਭੋਜਨ ਨਹੀਂ ਹੈ, ਭੋਜਨ ਦੇ ਦਿੱਤਾ, ਵਧੀਆ ਗੱਲ ਹੈ। ਪਰ ਜੇਕਰ ਕੋਈ ਇਨਸਾਨ ਕਿਸੇ ਨੂੰ ਵਧੀਆ ਸੋਚ ਦੇ ਦੇਵੇ ਤੇ ਉਹ ਆਪ ਹੀ ਪੈਸੇ ਕਮਾ ਸਕਦਾ ਹੈ, ਆਪਣੇ ਕੱਪੜੇ ਖਰੀਦ ਸਕਦਾ ਹੈ, ਆਪਣੇ ਉਹ ਭੋਜਨ ਖਰੀਦ ਸਕਦਾ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਨੇ ਕਿਸੇ ਨੂੰ ਚੰਗੀ ਸੋਚ ਦਾ ਦਾਨ ਦੇਣਾ, ਪਹਿਲਾਂ ਆਪਣੇ 'ਚ ਚੰਗੀ ਸੋਚ ਲਿਆਣੀ ਹੈ, ਫਿਰ ਦੂਜੇ 'ਚ ਵੀ। ਜਿਸ ਤਰ੍ਹਾਂ ਸਾਡੇ ਸਭਨਾਂ 'ਚ ਇੱਕ ਵਧੀਆ ਸੋਚ ਆਈ, ਅਸੀਂ ਨਸ਼ਿਆਂ ਦਾ ਤਿਆਗ ਕਰ ਦਿੱਤਾ, ਪਰਿਵਾਰਾਂ 'ਚ ਪ੍ਰੇਮ ਪਿਆਰ ਲਿਆਂਦਾ, ਲੜਾਈ ਝਗੜੇ ਖਤਮ ਕੀਤੇ, ਸਾਡੇ ਘਰ ਅੱਜ ਸਵਰਗ ਬਣ ਗਏ। ਜਿੱਥੇ ਅਸੀਂ ਆਪਣੇ ਘਰਾਂ ਨੂੰ ਸਵਰਗ ਬਣਾਇਆ ਹੈ, ਜਿਹੜੇ ਅਜੇ ਵੀ ਲੋਕ ਲੜਾਈਆਂ ਝਗੜਿਆਂ ਦੇ ਵਿੱਚ ਪਏ ਹੋਏ ਹਨ, ਜਿਹੜੇ ਅਜੇ ਵੀ ਲੋਕ ਨਸ਼ਿਆਂ 'ਚ ਪਏ ਹੋਏ ਹਨ, ਗੁਰੂ ਜੀ ਕਹਿੰਦੇ ਉਹਨਾਂ ਨੂੰ ਦਾਨ ਕਰਨਾ ਹੈ। ਕਿਹੜਾ? ਚੰਗੀ ਸੋਚ ਦਾ, ਮਾਲਕ ਦੇ ਨਾਮ ਦਾ। ਉਹ ਵੀ ਪ੍ਰਭੂ ਚਰਨਾਂ ਨਾਲ ਜੁੜ ਜਾਣ, ਉਹਨਾਂ ਚੋਂ ਵੀ ਵਿਕਾਰ ਖਤਮ ਹੋ ਜਾਣ, ਉਹਨਾਂ ਦੀ ਵੀ ਇੱਕ ਵਧੀਆ ਜ਼ਿੰਦਗੀ ਹੋ ਜਾਏ। ਤੇ ਜਨਮ ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ, ਕਾਮ ਕਰੋਧ ਨਾ ਮੋਹੀਐ, ਬਿਨਸੇ ਲੋਭ ਸਵਾਨ। ਜਦੋਂ ਅਸੀਂ ਸੰਤਾਂ ਮਹਾਪੁਰਸ਼ਾਂ ਦੀ ਸੰਗਤ ਕਰਦੇ ਹਾਂ ਤਾਂ ਜਨਮਾਂ ਜਨਮਾਂ ਦੇ ਕਰਮਾਂ ਦੀ ਮੈਲ ਖਤਮ ਹੋ ਜਾਂਦੀ ਹੈ। ਇਹ ਬੜੇ ਬੜੇ ਵੱਡੇ ਹੈਵੀ ਜਿਹੜੇ ਵਿਕਾਰ ਨੇ, ਜਿਹੜੇ ਬੰਦੇ ਦੇ ਵਿੱਚ ਰਮੇ ਹੋਏ ਨੇ, ਇਹ ਖਤਮ ਹੋ ਜਾਣ। ਲਗਾਤਾਰ ਸਤਸੰਗ ਚਾਹੁੰਦੇ ਰਹੋ, ਆਸਤਾ ਆਸਤਾ ਸਾਡੇ ਚੋਂ ਕਰੋਧ ਖਤਮ ਹੋ ਜਾਏਗਾ, ਅਹਿਮ ਖਤਮ ਹੋ ਜਾਏਗਾ, ਸਾਡੇ ਚ ਨਿਮਰਤਾ ਆ ਜਾਏਗੀ, ਦੀਨਤਾ ਆ ਜਾਏਗੀ, ਪਿਆਰ ਆ ਜਾਏਗਾ। ਜਦੋਂ ਲਗਾਤਾਰ ਅਸੀਂ ਗੁਰੂ ਦੀ ਸੰਗਤ 'ਚ ਆਂਦੇ ਰਵਾਂਗੇ। ਇਸ ਕਰਕੇ ਲਗਾਤਾਰ ਗੁਰੂ ਦੀ ਸੰਗਤ 'ਚ ਆਂਦੇ ਰਹਿਣਾ। ਪਾਤਸ਼ਾਹ ਫਿਰ ਆਪਣੀ ਬਾਣੀ 'ਚ ਅੱਗੇ ਫਰਮਾਉਂਦੇ ਹਨ।
ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਕਾਮ ਕਰੋਧ ਨਾ ਮੋਹੀਏ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ।
68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੂੰ ਦੇਵੇ ਦਿਆ ਕਰ ਸੋਈ ਪੁਰਖ ਸੁਜਾਨ। ਉਸਤਤ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ।
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਅਸੀਂ ਸਤਸੰਗ 'ਚ ਜਾਂਦੇ ਹਾਂ, ਇਹਨੂੰ ਇੱਕ ਸੱਚਾ ਮਾਰਗ ਦੱਸਿਆ ਗਿਆ ਹੈ, ਤੋ ਇਹਦੇ 'ਚ ਆਣ ਕਰਕੇ ਸਤਸੰਗ 'ਚ ਸਾਡੇ 'ਚ ਚੰਗੇ ਗੁਣ, ਦੈਵੀ ਗੁਣ ਆ ਜਾਣਗੇ। ਜਦੋਂ ਸਾਡੇ 'ਚ ਚੰਗੇ ਗੁਣ ਆ ਜਾਣਗੇ ਤਾਂ ਉਸਤਤ ਕਰੇ ਜਹਾਨ। ਜੋ ਵੀ ਚੰਗੇ ਗੁਣਾਂ ਵਾਲਾ ਹੈ ਉਹਦੀ ਸਾਰੇ ਉਸਤਤ ਕਰਦੇ ਹਨ, ਮਹਿਮਾ ਕਰਦੇ ਹਨ, ਫਲਾਨਾ ਬਹੁਤ ਚੰਗਾ ਹੈ, ਰਾਸਤਾ ਤੇ ਉਹਨਾਂ ਆਪਣਾ ਸਾਫ਼ ਕੀਤਾ। ਵਡਿਆਈ ਦੁਨੀਆ ਦੀ ਮਿਲਦੀ ਹੈ। ਸਤਿਗੁਰੂ ਜੀ ਕਹਿੰਦੇ ਉਹ ਕਰਮ ਕਰਨੇ ਹਨ ਜਿਨ੍ਹਾਂ ਕਰਕੇ ਤੁਹਾਡੀ ਉਸਤਤ ਹੋਵੇ, ਤੁਹਾਡੀ ਕੋਈ ਨਿੰਦਾ ਨਾ ਕਰੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਗੁਰੂ ਪਿਆਰੀ ਸਤ ਸੰਗਤ ਜੀ, ਅਸੀਂ ਉਸ ਰਾਸਤੇ ਨੂੰ ਅਪਣਾਣਾ ਹੈ ਜਿਸ ਰਾਸਤੇ ਤੇ ਚੱਲ ਕਰਕੇ ਸਾਡਾ ਜੀਵਨ ਵੀ ਆਨੰਦਮਈ ਹੋ ਜਾਏ, ਪਰਿਵਾਰ ਵੀ ਸੁਖਦਾਈ ਹੋ ਜਾਏ ਤੇ ਇੱਜ਼ਤ ਮਾਨ ਵੀ ਮਿਲੇ। ਜੇਕਰ ਅਸੀਂ ਬੁਰੇ ਕਰਮ ਕਰਦੇ ਹਾਂ, ਜੂਆ ਖੇਡਦੇ ਹਾਂ, ਨਸ਼ੇ ਕਰਦੇ ਹਾਂ, ਕ੍ਰੋਧ ਕਰਦੇ ਹਾਂ, ਘਰ 'ਚ ਵੀ ਬਰਬਾਦੀ, ਘਰ ਸਾਡਾ ਨਰਕ ਵਰਗਾ ਬਣ ਜਾਏਗਾ ਤੇ ਕੋਈ ਵੀ ਸਾਡੀ ਇੱਜ਼ਤ ਕਰਨ ਲਈ ਤਿਆਰ ਨਹੀਂ ਹੁੰਦਾ। ਇਸ ਕਰਕੇ ਅਸੀਂ ਸੱਚੇ ਮਾਰਗ ਤੇ ਚੱਲਣਾ। 68 ਤੀਰਥ ਸਗਲ ਪੁੰਨ ਜੀ ਦਿਆ ਪਰਵਾਨ। ਭਾਰਤ 'ਚ 68 ਤੀਰਥ ਕਹੇ ਗਏ ਹਨ। ਗੁਰੂ ਜੀ ਕਹਿੰਦੇ ਨੇ ਅਗਰ ਕੋਈ ਕਿਸੇ ਜੀ ਤੇ ਦਇਆ ਕਰਦਾ ਤਾਂ ਉਹਨੂੰ 68 ਤੀਰਥਾਂ ਦਾ ਇਸ਼ਨਾਨ ਘਰ ਬੈਠਿਆਂ ਹੀ ਹੋ ਜਾਂਦਾ। ਸੁਬਾਹ ਹੀ ਕੋਈ ਗੱਲ ਹੋ ਰਹੀ ਸੀ, ਕੋਈ ਚਰਚਾ ਚੱਲੀ ਤੋ ਪੰਜ ਸੱਤ ਜਾਣੇ ਅਸੀਂ ਬੈਠੇ ਹੋਏ ਸਾਂ। ਇੱਕ ਕਹਿਣ ਲੱਗਾ, ਯਾਰ ਮੇਰਾ ਮਨ ਕਰਦਾ ਕਿ ਕਿਉਂ ਨਾ ਕੁੰਭ ਦੇ ਮੇਲੇ ਤੋਂ ਹੋ ਕੇ ਆਇਆ ਜਾਏ। ਉਹ ਆਪਣੇ ਸਾਥੀ ਨੂੰ ਕਹਿ ਰਿਹਾ ਸੀ, ਕਹਿੰਦਾ ਕੁੰਭ ਦੇ ਮੇਲੇ ਤੇ ਜਾਣਾ ਚੰਗੀ ਗੱਲ ਹੈ, ਵਧੀਆ ਗੱਲ ਹੈ, ਪਰ ਮੈਂ ਤੇ ਗੁਰੂ ਜੀ ਦੀ ਇੱਕੋ ਹੀ ਗੱਲ ਪੱਲੇ ਬੰਨੀ ਹੋਈ ਹੈ। ਕਹਿੰਦਾ ਕੀ? ਕਿ ਮਨ ਚੰਗਾ ਤੋਂ ਕਟੌਤੀ ਮੈਂ, ਮਨ ਪਵਿੱਤਰ ਹੈ, ਸੁੱਧ ਹੈ ਤੇ ਘਰ 'ਚ ਹੀ ਗੰਗਾ। ਜੇ ਅਸੀਂ ਕਿਸੇ ਤੇ ਦਇਆ ਹੀ ਨਹੀਂ ਕੀਤੀ, ਤੀਰਥਾਂ ਤੇ ਨਾ ਆਏ ਤੇ ਵਿਕਾਰੀ ਜ਼ਿਆਦੇ ਕੀਤੇ, ਉਹ ਤੀਰਥਾਂ ਤੇ ਨਹਾਉਣ ਦਾ ਕੀ ਫਾਇਦਾ? ਸਤਿਗੁਰੂ ਜੀ ਨੇ ਕਿਹਾ ਸੀ ਕਿ ਕਈਆਂ ਦੀ ਤੇ ਉਸ ਹਾਥੀ ਵਰਗੀ ਹਾਲਤ ਹੋਈ ਪਈ ਹੈ, ਜਿਹੜਾ ਹਾਥੀ ਕਿਸੇ ਨਦੀ ਦੇ ਕਿਨਾਰੇ ਤੇ ਜਾਂਦਾ ਤੇ ਫਿਰ ਉਹਦੇ ਵਿੱਚ ਜਾ ਕੇ ਇਸ਼ਨਾਨ ਕਰਦਾ ਤੇ ਵਾਪਸ ਆਉਂਦਾ ਹੋਇਆ ਆਪਣੇ ਤੇ ਹੋਰ ਜ਼ਿਆਦਾ ਮਿੱਟੀ ਸੁੱਟ ਲੈਂਦਾ। ਉਹੀ ਹਾਲਤ ਕਈ ਜੀਵਾਂ ਦੀ ਹੁੰਦੀ ਹੈ। ਉਹ ਤੀਰਥਾਂ ਤੇ ਗਏ, ਨਹਾਇਆ, ਵਾਪਸ ਆਏ ਤੇ ਵਿਕਾਰ ਜ਼ਿਆਦੇ, ਹੰਕਾਰ ਜ਼ਿਆਦਾ, ਜਿਵੇਂ ਉਹਨੂੰ ਤੀਰਥਾਂ ਤੋਂ ਲਾਇਸੈਂਸ ਮਿਲ ਗਿਆ, ਹੁਣ ਜੋ ਮਰਜ਼ੀ ਕਰ, ਤੈਨੂੰ ਕੋਈ ਵੀ ਪਾਪ ਲੱਗਣੇ ਵਾਲਾ ਨਹੀਂ ਹੈ। ਐਸੇ ਲੋਕਾਂ ਦਾ ਕਦੇ ਸੁਧਾਰ ਨਹੀਂ ਹੁੰਦਾ। ਗੁਰੂ ਪਿਆਰੀ ਸਤ ਸੰਗਤ, ਅਸੀਂ ਗੁਰੂ ਜੀ ਦੀ ਗੱਲ ਨੂੰ ਮੰਨਣਾ ਹੈ, ਆਪਣੇ ਦਿਲ 'ਚ ਦਇਆ ਭਾਵਨਾ ਰੱਖਣੀ ਹੈ, ਆਪਣੇ ਬਜ਼ੁਰਗਾਂ ਦੀ ਸੇਵਾ ਕਰਨਾ ਹੈ, ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਦਾ ਸਹਿਯੋਗ ਕਰਨਾ, ਇਹ ਹੀ ਸਾਡਾ ਤੀਰਥ ਹੈ। ਪਰਿਵਾਰ ਦੀ ਚੰਗੀ ਪਰਵਰਿਸ਼ ਕਰ ਲਈ, ਇਹ ਹੀ ਸਾਡਾ ਚੰਗਾ ਤੀਰਥ ਹੈ। ਗੁਰੂ ਜੀ ਨੇ ਵੀ ਇਹੋ ਹੀ ਗੱਲ ਕਹੀ ਹੈ।